ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੋ ਦਰ ਕੇਹਾ, ਸੋ ਘਰ ਕੇਹਾ, ਜਿਤ ਬਹਿ ਸਰਬ ਸਮਾਲੇ। ਬਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣਹਾਰੇ। ਕੇਤੇ ਰਾਗ ਪਰੀ ਸੋ ਕਹੀਆਂ, ਕੇਤੇ ਗਾਵਣਹਾਰੇ। ਗਾਵਹਿ ਤੁਧਨੋ ਪਉਣ ਪਾਣੀ ਵੈਸੰਤਰ, ਗਾਵਹਿ ਰਾਜਾ ਧਰਮ ਦੁਆਰੇ। ਗਾਵਹਿ ਚਿਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਗਾਵਹਿ ਈਸਰ ਬ੍ਰਹਮਾ ਦੇਵੀ, ਸੋਹਣ ਸਦਾ ਸਵਾਰੇ। ਗਾਵਹਿ ਇੰਦ ਇੰਦਾਸਣ ਬੈਠੇ, ਦੇਵਤਿਆਂ ਦਰ ਨਾਲੇ। ਗਾਵਹਿ ਸਿੱਧ ਸਮਾਧੀ ਅੰਦਰ, ਗਾਵਣ ਸਾਧ ਵਿਚਾਰੇ। ਗਾਵਣ ਜਤੀ ਸਤੀ ਸੰਤੋਖੀ, ਗਾਵਹਿ ਬੀਰ ਕਰਾਰੇ। ਗਾਵਣ ਪੰਡਿਤ ਪੜਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵਹਿ ਮੋਹਣੀਆਂ ਮਨ ਮੋਹਣ, ਸੁਰਗਾਂ ਮਛ ਪਿਆਲੇ। ਗਾਵਣ ਰਤਨ ਉਪਾਏ ਤੇਰੇ, 68 ਤੀਰਥ ਨਾਲੇ। ਗਾਵਹਿ ਜੋਧ ਮਹਾਬਲ ਸੂਰਾ, ਗਾਵਹਿ ਖਾਣੀ ਚਾਰੇ। ਗਾਵਹਿ ਖੰਡ ਮੰਡਲ ਬਰਭੰਡਾ, ਕਰ ਕਰ ਰਖੇ ਧਾਰੇ। ਸੇਈ ਤੁਧਨੋ ਗਾਵਹਿ ਜੋ ਤੁਧ ਭਾਵੈ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨਾ ਆਵਣ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ, ਸਾਚੀ ਨਾਈ। ਹੈ ਭੀ ਹੋਸੀ ਜਾਇ ਨਾ ਜਾਸੀ, ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਣਾ ਜਾਈ। ਸੋ ਪਾਤਸ਼ਾਹ ਸਾਹ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਅੰਕ ਨੰਬਰ 6 ਦੇ ਉੱਪਰ ਜਪਜੀ ਸਾਹਿਬ ਦੀ 27ਵੀਂ ਪੌੜੀ ਦਾ ਮੂਲ ਪਾਠ ਸਰਵਣ ਕੀਤਾ ਹੈ। ਸਤਿਗੁਰਾਂ ਨੇ ਇਸ ਪਾਵਨ ਪੌੜੀ ਦੇ ਵਿੱਚ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੇ ਦਰਬਾਰ ਦਾ ਨਕਸ਼ਾ ਖਿੱਚਿਆ ਹੈ। ਵੈਸੇ ਇਹ ਜਿਹੜੀ ਪੌੜੀ ਹੈ, ਜਪਜੀ ਸਾਹਿਬ ਦੇ ਵਿੱਚ ਸੋਦਰ ਦੇ ਸਿਰਲੇਖ ਹੇਠ ਬਾਣੀ ਅਤੇ ਆਸਾ ਰਾਗ ਦਾ ਪਹਿਲਾ ਸ਼ਬਦ ਹੈ। ਔਰ ਜਿਹੜੀ ਆਪ ਜੀ ਨੇ ਪੌੜੀ ਸਰਵਣ ਕੀਤੀ ਹੈ, ਇਹ ਤਿੰਨਾਂ ਪੌੜੀਆਂ ਦੇ ਵਿੱਚੋਂ ਵੱਡੀ ਹੈ। ਹੁਣ ਇੱਥੇ ਕੇਵਲ ਇਹ ਸਵਾਲ ਹੁੰਦਾ ਹੈ ਵੀ ਇਹਦੇ ਵਿੱਚ, ਤਿੰਨਾਂ ਦੇ ਵਿੱਚ ਫਰਕ ਕਿਉਂ ਹੈ? ਹੁਣ ਅਸੀਂ ਸਵੇਰੇ ਪੜ੍ਹਦੇ ਹਾਂ ਜਪਜੀ ਸਾਹਿਬ ਦੇ ਵਿੱਚ, ਸ਼ਾਮ ਨੂੰ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਪਰ ਜੇ ਕਿਤੇ ਧਿਆਨ ਨਾ ਹੋਵੇ, ਫਿਰ ਉਹ ਪੌੜੀ ਜਿਹੜੀ ਆ ਸਵੇਰ ਵਾਲੀ ਤੇ ਰਾਤ ਵਾਲੀ ਰਲ ਜਾਂਦੀ। ਅਰਥਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਇਸ ਕਰਕੇ ਸਤਿਗੁਰੂ ਨੇ ਇਹ ਵੀ ਫਰਕ ਜ਼ਰੂਰ ਪਾਇਆ ਵੀ ਸਾਡਾ ਧਿਆਨ ਜਿਹੜਾ ਹੈ ਉਹ ਲੱਗੇ, ਵੀ ਇਹ ਨਾ ਅਣਗਹਿਲੀ ਦੇ ਨਾਲ ਅਸੀਂ ਨਾ ਪੜ੍ਹ ਜਾਈਏ। ਕਈ ਸ਼ਬਦ ਹਨ ਜਿਹੜੇ ਦੋ ਵਾਰੀ, ਤਿੰਨ ਵਾਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇੱਥੇ ਅਕਾਲ ਪੁਰਖ ਪਰਮੇਸ਼ਰ ਦੇ ਦਰਬਾਰ ਦਾ ਨਕਸ਼ਾ ਖਿੱਚਿਆ ਸਤਿਗੁਰੂ ਜੀ ਨੇ। ਕਹਿੰਦੇ ਉਹ ਪ੍ਰਮਾਤਮਾ ਦਾ ਦਰ ਕਿਹੋ ਜਿਹਾ ਹੈ, ਪ੍ਰਮਾਤਮਾ ਦਾ ਘਰ ਕਿਹੋ ਜਿਹਾ ਹੈ, ਜਿੱਥੇ ਬੈਠ ਕੇ ਉਹ ਸਾਰਿਆਂ ਦੀ ਸੰਭਾਲ ਕਰ ਰਹੇ ਹੈ। ਫਿਰ ਅੱਗੇ ਵਰਣਨ ਕੀਤਾ ਹੈ ਪ੍ਰਭੂ ਦਾ ਦਰਬਾਰ ਦਾ ਨਕਸ਼ਾ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਬੈ ਸਰਬ ਸਮਾਲੇ। ਸਭ ਕਹਿੰਦੇ ਬਾਜੇ ਨਾਦ ਅਨੇਕ ਅਸੰਖਾ, ਕੇਤੇ ਵਾਵਣ ਹਾਰੇ। ਕਿੰਨੇ ਤਰੀਕਿਆਂ ਦੇ ਸਾਜ਼। ਅਸੰਖ ਦਾ ਅਰਥ ਹੀ ਹੁੰਦਾ ਅਣਗਿਣਤ, ਅਨੇਕ ਦਾ ਅਰਥ ਵੀ ਅਣਗਿਣਤ ਹੈ, ਅਨੇਕਾ। ਬਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣ ਹਾਰ, ਕਿੰਨੇ ਉਹਨਾਂ ਨੂੰ ਵਜਾਉਣ ਵਾਲੇ ਹਨ।
ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣ ਹਾਰੇ। ਪਰੀ ਭਾਵ ਰਾਗਣੀ, ਪਰਿਵਾਰ ਸਮੇਤ। ਕੇਤੇ ਰਾਗ ਪਰੀ ਸਿਉ ਕਹੀਅਨ, ਕੇਤੇ ਗਾਵਣ ਹਾਰੇ। ਅਣਗਿਣਤ ਹੀ ਉਹ ਪ੍ਰਮਾਤਮਾ ਨੂੰ ਗਾਉਣ ਵਾਲੇ ਹਨ। ਜਿਸ ਤਰ੍ਹਾਂ ਅਸੀਂ ਪੜ੍ਹਦੇ ਹਾਂ ਨਾ, ਉਦਾਹਰਨ ਦੇ ਤੌਰ ਤੇ ਗੌੜੀ ਰਾਗ ਦੇ ਵਿੱਚ ਅੱਗੇ ਉਹਨਾਂ ਦੀਆਂ ਰਾਗਾਂ ਦੀਆਂ ਜਾਤੀਆਂ ਹਨ, ਪੂਰਬੀ ਹੈ, ਦੱਖਣੀ ਹੈ। ਇਸ ਤਰ੍ਹਾਂ ਇੱਥੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਇੱਕ ਨਹੀਂ ਅਨੇਕਾਂ ਹਨ, ਅਨੇਕਾਂ ਰਾਗ ਹਨ, ਉਹਨਾਂ ਦੀਆਂ ਰਾਗਣੀਆਂ ਹਨ ਤੇ ਪਰਿਵਾਰਾਂ ਸਮੇਤ ਪਰਮਾਤਮਾ ਨੂੰ ਗਾ ਰਹੇ ਹਨ। ਕੇਤੇ ਰਾਗ ਪਰੀ ਸੋ ਕਹੀਅਨ, ਕੇਤੇ ਗਾਵਣ ਹਾਰੇ। ਗਾਵੈ ਤੁਹਨੋ ਪਉਣ ਪਾਣੀ ਵੈਸੰਤਰ, ਗਾਵੈ ਰਾਜਾ ਧਰਮ ਦਵਾਰੇ। ਹੇ ਅਕਾਲ ਪੁਰਖ ਪਰਮੇਸ਼ਰ, ਤੁਹਾਨੂੰ ਹਵਾ ਵੀ ਗਾ ਰਹੀ ਹੈ, ਤੁਹਾਨੂੰ ਪਾਣੀ ਵੀ ਗਾ ਰਿਹਾ, ਅੱਗ ਵੀ ਗਾ ਰਹੀ ਹੈ, ਧਰਮ ਰਾਜਾ ਦਵਾਰ ਸਮੇਤ ਗਾ ਰਿਹਾ। ਹੁਣ ਇਹ ਵੀ ਸਵਾਲ ਹੈ ਕਿ ਅੱਗ ਕਿੱਦਾਂ ਗਾ ਸਕਦੀ ਹੈ, ਪਾਣੀ ਕਿੱਦਾਂ ਗਾ ਸਕਦਾ, ਹਵਾ ਕਿੱਦਾਂ ਗਾ ਸਕਦੀ? ਸਤਿਗੁਰੂ ਜੀ ਆਸਾ ਕੀ ਵਾਰ ਦੇ ਵਿੱਚ ਬਖਸ਼ਿਸ਼ ਕਰਦੇ ਆ, ਕਹਿੰਦੇ ਉਹਦੀ ਰਜ਼ਾ ਵਿੱਚ ਰਹਿਣਾ ਹੀ ਉਹਦੇ ਗੁਣ ਗਾਉਣੇ। ਜੇ ਹੁਣ ਮੈਂ ਬਾਣੀ ਵੀ ਪੜ੍ਹ ਰਿਹਾ, ਮੈਂ ਬਾਣੀ ਦੀ ਵਿਚਾਰ ਵੀ ਕਰ ਰਿਹਾ, ਜੇ ਮੈਂ ਉਹਦੇ ਮੁਤਾਬਕ ਚੱਲਦਾ ਨਹੀਂ, ਮੈਨੂੰ ਰੱਬ ਦਾ, ਮੇਰੇ ਗੁਰੂ ਦਾ ਡਰ ਭਉ ਹੀ ਨਹੀਂ ਹੈ, ਤਾਂ ਮੇਰਾ ਕਿਸੇ ਵੀ ਖਾਤੇ ਵਿੱਚ ਨਹੀਂ ਹੈ। ਉਹਦੀ ਹੁਕਮ ਵਿੱਚ ਚੱਲਣਾ ਹੀ ਉਹਨੂੰ ਗਾਉਣਾ ਹੈ, ਉਹਨੂੰ ਗਾ ਰਹੇ ਹਨ। ਘਟਨਾ ਆਉਂਦੀ ਨਾ ਅਨੰਦਪੁਰ ਸਾਹਿਬ, ਇੱਕ ਸਿੱਖ ਬਾਣੀ ਪੜ੍ਹ ਰਿਹਾ ਸੀ, ਉਹ ਪੌੜੀ ਸੁਧਰਦੀ ਸੀ, ਗਾਵਣ ਤੁਧਨੋ ਪਵਨ ਪਾਣੀ ਵੈਸੰਤਰ, ਗਾਵੈ ਰਾਜਾ ਧਰਮ ਦਵਾਰੇ। ਉੱਥੇ ਇੱਕ ਗੁਰੂ ਪਿਆਰਿਓ ਗੁਰੂ ਦਾ ਸਿੱਖ ਸੀ, ਉਹਦਾ ਨਾਮ ਸੀ ਭਾਈ ਸੁਤਰੇ ਸ਼ਾਹ। ਉਹ ਹਾਸੇ ਦੇ ਨਾਲ ਗੁਰਮਤਿ ਦੀ ਗੱਲ ਕਰਦਾ ਸੀ। ਜਿਸ ਵੇਲੇ ਉਸ ਗੁਰਮੁਖ ਨੇ, ਬਾਣੀ ਪੜ੍ਹਨ ਵਾਲੇ ਸਿੱਖ ਨੇ ਇਹ ਪੰਕਤੀ ਪੜ੍ਹੀ, ਗਾਵਣ ਤੁਧਨੋ ਪਵਨ ਪਾਣੀ ਵੈਸੰਤਰ, ਗਾਵੈ ਰਾਜਾ ਧਰਮ ਦਵਾਰੇ, ਉਹਦੇ ਕੰਨ ਵਿੱਚ ਜ਼ੋਰ ਦੀ ਆਖਿਆ, ਤੈਨੂੰ ਕੀ? ਤੇ ਭੱਜ ਗਿਆ। ਉਹਨੇ ਫਿਰ ਬਾਣੀ ਦਾ ਪਾਠ ਕਰਕੇ ਨਾ ਗੁਰੂ ਸਾਹਿਬ ਜੀ ਨੂੰ ਸ਼ਿਕਾਇਤ ਕੀਤੀ, ਸਤਿਗੁਰੂ ਜੀ, ਮੈਂ ਅੱਜ ਬਾਣੀ ਪੜ੍ਹ ਰਿਹਾ ਸੀ, ਆ ਤੁਹਾਡਾ ਸਿੱਖ ਸੁਥਰੇ ਸ਼ਾਹ, ਉਹ ਮੇਰੇ ਕੰਨ ਵਿੱਚ ਬੋਲ ਕੇ ਗਿਆ, ਤੈਨੂੰ ਕੀ? ਤੇ ਭੱਜ ਗਿਆ। ਸਤਿਗੁਰੂ ਨੇ ਬੁਲਾਵਾ ਭੇਜਿਆ, ਪੇਸ਼ ਹੋ ਗਿਆ ਭਾਈ ਸੁਥਰੇ ਸ਼ਾਹ। ਕਹਿਣ ਲੱਗੇ, ਭਾਈ ਸੁਥਰੇ ਸ਼ਾਹ ਬਾਣੀ ਪੜ੍ਹਦਾ ਸੀ, ਤੂੰ ਕਿਉਂ ਇਸ ਨੂੰ ਆਖਿਆ, ਤੈਨੂੰ ਕੀ? ਗੁਰੂ ਸਾਹਿਬ ਜੀ ਗੁਸਤਾਖੀ ਦੀ ਮਾਫੀ, ਗਲਤੀ ਤਾਂ ਕੀਤੀ ਆ, ਪਰ ਇਹਨੂੰ ਪੁੱਛੋ ਇਹ ਕੀ ਪੜ੍ਹ ਰਿਹਾ ਸੀ? ਕਹਿਣ ਲੱਗੇ ਜੀ ਮੈਂ ਪੰਕਤੀ ਪੜ੍ਹ ਰਿਹਾ ਸੀ, ਗਾਵਣ ਤੁਧਨੋ ਪਵਨ ਪਾਣੀ ਵੈਸੰਤਰ, ਗਾਵੈ ਰਾਜਾ ਧਰਮ ਦਵਾਰੇ। ਇਹਨੂੰ ਮੈਂ ਆਖਿਆ ਗੁਰੂ ਸਾਹਿਬ ਮਹਾਰਾਜ ਵੀ ਪਰਮਾਤਮਾ ਹੇ ਵਾਹਿਗੁਰੂ ਜੀ, ਤੈਨੂੰ ਹਵਾ ਵੀ ਗਾ ਰਹੀ ਆ, ਪਾਣੀ ਵੀ ਗਾ ਰਿਹਾ, ਅੱਗ ਵੀ ਗਾ ਰਹੀ ਹੈ, ਤੈਨੂੰ ਕੀ, ਤੂੰ ਤਾਂ ਕਦੇ ਦਿਲ ਨਾਲ ਗਾਇਆ ਹੀ ਨਹੀਂ ਹੈ, ਤੂੰ ਤਾਂ ਕਦੇ ਨਹੀਂ ਗਾਇਆ। ਕਹਿਣ ਲੱਗਾ ਹਾਂ ਸਤਿਗੁਰ ਮਹਾਰਾਜ, ਵੀ ਉਹਨੂੰ ਤਾਂ ਸਾਰੇ ਗਾ ਰਹੇ ਆ, ਪਰ ਤੂੰ ਕਦੇ ਨਹੀਂ ਗਾਇਆ। ਹੁਣ ਇਹ ਕਿੱਦਾਂ ਹੋ ਸਕਦਾ, ਸਵਾਲ ਵੀ ਹੈ ਨਾ ਵੀ ਉਹ ਕਿੱਦਾਂ ਅੱਗ ਕਿੱਦਾਂ ਗਾ ਸਕਦੀ ਹੈ ਪਰਮਾਤਮਾ ਨੂੰ, ਪਰਮਾਤਮਾ ਨੂੰ ਪਾਣੀ ਕਿੱਦਾਂ ਗਾ ਸਕਦਾ, ਪਰਮਾਤਮਾ ਨੂੰ ਹਵਾ ਕਿੱਦਾਂ ਗਾ ਸਕਦੀ ਹੈ। ਸਤਿਗੁਰੂ ਕਹਿੰਦੇ ਨਾ ਆਸਾ ਕੀ ਵਾਰ ਦੇ ਵਿੱਚ, ਕਹਿੰਦੇ ਭੈ ਵਿੱਚ ਪਵਨ ਬਹਿ ਸਦ ਵਾਓ, ਉਹਦੇ ਡਰ ਦੇ ਵਿੱਚ ਚੱਲਣਾ, ਉਹਦੇ ਹੁਕਮ ਦੇ ਵਿੱਚ ਰਹਿਣਾ ਹੀ ਉਹਨੂੰ ਗਾਉਣਾ ਹੈ। ਭੈ ਵਿੱਚ ਪਵਨ ਬਹਿ ਸਦ ਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕੱਢੇ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਸਭ ਕਹਿ ਰਹੇ ਗਾਵਹਿ ਤੋਨੋ ਪਉਣ ਪਾਣੀ ਵੈਸੰਤਰ, ਗਾਵਹਿ ਰਾਜਾ ਧਰਮ ਦਵਾਰੇ। ਗਾਵਣ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਬੜੇ ਸੌਖੇ ਤਰੀਕੇ ਨੇ ਇੱਕ ਵਿਦਵਾਨ ਨੇ ਇਹਨਾਂ ਦੇ ਅਰਥ ਕੀਤੇ ਆ, ਚਿੱਤਰ ਤੇ ਗੁਪਤ। ਕਹਿੰਦੇ ਇਹ ਹਿਸਾਬ ਕਿਤਾਬ ਕਰਦੇ ਮਨੁੱਖ ਦਾ, ਵੀ ਜੋ ਅਸੀਂ ਬਾਹਰੋਂ ਗਲਤੀਆਂ ਕਰ ਰਹੇ ਹਾਂ, ਪ੍ਰੈਕਟੀਕਲ ਕਰਕੇ ਗਲਤੀਆਂ ਕਰ ਰਹੇ ਹਾਂ ਪ੍ਰੈਕਟੀਕਲ ਤੌਰ ਤੇ, ਉਹਨੂੰ ਚਿੱਤਰ ਲਿਖਦਾ ਹੈ। ਤੇ ਜੋ ਅਸੀਂ ਮਨ ਦੇ ਵਿੱਚ ਲੋਕਾਂ ਦਾ ਬੁਰਾ ਸੋਚਦੇ ਹਾਂ, ਮਨ ਦੇ ਵਿੱਚ ਪਾਪ ਕਰਦੇ ਹਾਂ, ਉਹਨੂੰ ਗੁਪਤ ਲਿਖਦਾ ਹੈ। ਕਹਿੰਦੇ ਚਿੱਤਰ ਗੁਪਤ ਜਬ ਲੇਖਾ ਮੰਗੇ, ਤਬ ਕੌਣ ਪੜਦਾ ਤੇਰਾ ਢਾਕੇ। ਜੋ ਅਸੀਂ ਪ੍ਰੈਕਟੀਕਲ ਕਰ ਰਹੇ ਹਾਂ ਇਹਨੂੰ ਚਿੱਤਰ ਲਿਖਦਾ ਹੈ, ਤੇ ਜੋ ਗੁਪਤ ਰੂਪ ਦੇ ਵਿੱਚ ਕਰ ਰਹੇ ਹਾਂ, ਲੋਕਾਂ ਦਾ ਬੁਰਾ ਸੋਚਦੇ ਹਾਂ, ਲੋਕਾਂ ਦੇ ਬਾਰੇ ਗਲਤ ਸੋਚਦੇ ਹਾਂ, ਬੁਰਾਈਆਂ ਸੋਚਦੇ ਹਾਂ, ਪਾਪ ਸੋਚਦੇ, ਇਹਨੂੰ ਗੁਪਤ ਲਿਖ ਰਹੇ ਹਾਂ। ਤੇ ਉਹ ਵੀ ਉਹਨੂੰ ਗਾ ਰਹੇ ਆ, ਕਹਿੰਦੇ ਗਾਵਹਿ ਚਿੱਤ ਗੁਪਤ ਲਿਖ ਜਾਣੈ। ਉਹਨਾਂ ਦਾ ਲਿਖਿਆ ਕੌਣ ਕਰਦਾ? ਲਿਖ ਲਿਖ ਧਰਮ ਵਿਚਾਰੇ। ਧਰਮਰਾਜ ਉਹਨਾਂ ਦੀ ਵਿਚਾਰ ਕਰਦਾ। ਗਾਵਹਿ ਈਸ਼ਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ। ਸ਼ਿਵ ਜੀ ਵੀ ਗਾ ਰਿਹਾ, ਬ੍ਰਹਮਾ ਵੀ ਗਾ ਰਿਹਾ, ਦੇਵੀਆਂ ਵੀ ਗਾ ਰਹੀਆਂ, ਜਿਹੜੇ ਉਹਦੇ ਸਵਾਰੇ ਹਨ। ਗਾਵੈ ਇੰਦ ਇੰਦਾਸਣ ਬੈਠੇ, ਗੁਰੂ ਸਾਹਿਬ ਕਹਿੰਦੇ ਅਨੇਕਾਂ ਇੰਦਰ, ਇੰਦਰ ਆਸਣ, ਆਸਣ ਤੇ ਬੈਠਿਆਂ ਤੇ ਉਹਨਾਂ ਦੇ ਨਾਲ ਸਾਰਾ ਕੁਝ ਹੈ, ਤੇ ਉਹ ਵੀ ਸਾਰਾ ਇਕੱਠਾ ਹੋ ਕੇ ਉਹਨੂੰ ਗਾਇਨ ਕਰ ਰਿਹਾ। ਦੇਵਤਿਆਂ ਦਰ ਨਾਲੇ ਗਾਵਹਿ ਸਿੱਧ ਸਮਾਧੀ ਅੰਦਰ। ਸਿੱਧ ਸਮਾਧੀਆਂ ਲਾ ਲਾ ਕੇ ਉਹਨੂੰ ਗਾਉਂਦੇ ਆ। ਬੜੀਆਂ ਲੋਕਾਂ ਨੇ ਸਮਾਧੀਆਂ ਲਾਈਆਂ, ਕਿੰਨੇ ਕਿੰਨੇ ਸਾਲ ਲਾਈਆਂ। ਇੱਕ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਸਮੇਂ ਵਿੱਚ ਵੀ ਸਮਾਧੀ ਲਾ ਕੇ ਬੈਠਾ ਸੀ। ਅੱਖੀਂ ਤਾਂ ਮੀਟੇ ਨਾਕ ਪਕੜੇ ਠੱਗਣ ਕੋ ਸੰਸਾਰ। ਪਰ ਮਨ ਦੇ ਵਿੱਚ ਕੁਝ ਹੋਰ ਚੱਲ ਰਿਹਾ ਸੀ। ਪਰ ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਇਸ ਪੌੜੀ ਦਾ ਅਰਥ ਕਰਦੇ, ਇਸ ਪੰਕਤੀ ਦਾ ਅਰਥ ਕਰਦੇ ਆ, ਸਾਖੀ ਲਿਖੀ ਉਹਨਾਂ ਨੇ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੀ। ਕਹਿੰਦੇ ਸਮਾਧੀਆਂ ਤਾਂ ਬਹੁਤ ਸੁਣੀਆਂ ਹਨ, ਕੋਈ ਸ਼ੇਰ ਦੀ ਖੱਲ ਤੇ ਸਮਾਧੀ ਲਾ ਕੇ ਬੈਠਾ, ਕੋਈ ਭੋਰੇ ਦੇ ਵਿੱਚ ਬੈਠਾ, ਕੋਈ ਗੁਫਾ ਦੇ ਵਿੱਚ ਬੈਠਾ, ਕੋਈ ਪਰਬਤ ਤੇ ਚੜ੍ਹ ਕੇ ਸਮਾਧੀ ਲਾ ਕੇ ਬੈਠਾ। ਪਰ ਪਹਿਲੀ ਵਾਰੀ ਦੁਨੀਆ ਦੇ ਵਿੱਚ ਹੋਇਆ ਕਿ ਤੱਤੀ ਤਵੀ ਤੇ ਸਮਾਧੀ ਲਾ ਕੇ ਬੈਠਾ। ਔਰ ਇੰਨੀ ਵੱਡੀ ਸਮਾਧੀ ਲਾਈ ਆ ਤੇ ਉੱਥੇ ਬੈਠ ਕੇ ਵੀ ਕਹਿੰਦੇ ਆ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਇਹ ਪੁੱਜੇ ਹੋਏ, ਪੁੱਗੇ ਹੋਏ ਜਿਹੜੇ ਸਿੱਧ ਸਨ, ਸਮਾਧੀਆਂ ਲਾ ਕੇ ਉਹਨੂੰ ਗਾਇਨ ਕਰਦੇ ਆ। ਗਾਵੈ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ। ਇੱਥੇ ਵਿਚਾਰ ਦਾ ਅਰਥ ਹੈ ਕਿ ਵਿਚਾਰ ਕਰਦੇ ਆ। ਜੇ ਆਪਾਂ ਇਹਦਾ ਅਰਥ ਕਰਾਂ ਵਿਚਾਰੇ, ਸਾਧ ਵਿਚਾਰੇ, ਵਿਚਾਰ ਕਰਦੇ, ਜਿਹੜੇ ਪ੍ਰਭੂ ਦੇ ਪਿਆਰੇ ਉਹਦੀ ਵਿਚਾਰ ਕਰਦੇ, ਉਹਨੂੰ ਗਾਉਣਾ, ਉਹਨੂੰ ਵਿਚਾਰਨਾ। ਗਾਵਣ ਜਤੀ ਸਤੀ ਸੰਤੋਖੀ, ਜਿਹੜੇ ਆਪਣੇ ਆਪ ਨੂੰ ਜਤੀ ਕਹਿੰਦੇ ਉਹ ਵੀ ਗਾ ਰਹੇ ਆ, ਜਿਹੜੇ ਸਤੀ ਕਹਿੰਦੇ ਉਹ ਵੀ, ਸੰਤੋਖੀ ਵੀ ਗਾ ਰਹੇ ਆ। ਗਾਵਹਿ ਵੀਰ ਕਰਾਰੇ, ਯੋਧੇ ਜਿਹੜੇ ਆ ਉਹ ਵੀ ਗਾ ਰਹੇ ਆ। ਗਾਵਣ ਪੰਡਿਤ ਪੜਨ ਰਖੀਸਰ, ਪੰਡਤ ਵੀ ਗਾ ਰਹੇ ਆ ਪੜ੍ਹ ਪੜ੍ਹ ਕੇ। ਰਖੀਸਰ ਜਿਹੜੇ ਰਿਸ਼ੀਆਂ ਦੇ ਵਿੱਚ ਸ਼੍ਰੋਮਣੀ ਹਨ। ਜੁਗ ਜੁਗ ਵੇਦਾਂ ਨਾਲੇ, ਹਰੇਕ ਯੁੱਗ ਦਾ ਹਰੇਕ ਅਲੱਗ ਵੇਦ ਗੱਲ ਕੀਤੀ ਗਈ, ਗੁਰੂ ਸਾਹਿਬ ਮਹਾਰਾਜ ਨੇ ਬਾਣੀ ਦੇ ਵਿੱਚ ਬਖਸ਼ਿਸ਼ ਕੀਤੀ। ਸਤਯੁਗ ਰਥ ਸੰਤੋਖ ਕਾ, ਧਰਮ ਅੱਗੇ ਰਥਵਾਓ, ਕਲਯੁਗ ਰਥ ਅਗਨ ਕਾ, ਕੂੜ ਅੱਗੇ ਰਫਾਓ। ਫਿਰ ਅੱਗੇ ਕਹਿੰਦੇ ਸ਼ਾਮ ਕਹੇ ਸਤੰਬਰ ਸਾਮੀ। ਯੁੱਗ ਦੀ ਵੀ ਗੱਲ ਕੀਤੀ, ਨਾਲ ਵੇਦ ਦੀ ਵੀ ਗੱਲ ਕੀਤੀ। ਇੱਥੇ ਗੁਰੂ ਸਾਹਿਬ ਕਹਿੰਦੇ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਣੀਆਂ ਮਨ ਮੋਹਣ। ਮਨ ਨੂੰ ਮੋਹਣ ਵਾਲੀਆਂ ਉਹ ਇਸਤਰੀਆਂ ਜਿਨ੍ਹਾਂ ਨੇ ਤਿੰਨੇ ਲੋਕਾਂ ਨੂੰ ਪ੍ਰਭਾਵਿਤ ਕਰਕੇ ਰੱਖਿਆ। ਔਰ ਕੌਣ ਗਾ ਰਿਹਾ? ਗੁਰੂ ਸਾਹਿਬ ਕਹਿੰਦੇ ਸੁਰਗਾਂ ਮੱਛ ਪਿਆਲੇ, ਸੁਰਗ ਲੋਕ, ਮੱਛ ਦਾ ਇੱਥੇ ਅਰਥ ਮਾਤ ਲੋਕ, ਪਿਆਲੇ ਦਾ ਅਰਥ ਹੈ ਪਤਾਲ। ਸੁਰਗਾਂ ਮੱਛ ਪਿਆਲੇ ਗਾਵਣ ਰਤਨ ਉਪਾਏ ਤੇਰੇ। ਉਹ ਕਹਿੰਦੇ ਜੀ ਰਿੜਕਿਆ ਸਮੁੰਦਰ 14 ਰਤਨ ਕਿ ਗੁਰੂ ਸਾਹਿਬ ਕਹਿੰਦੇ ਉਹਦੇ ਪੈਦਾ ਕੀਤੇ।
ਇਹ ਸਭ ਕੁਝ ਉਹਦਾ ਪੈਦਾ ਕੀਤਾ। ਕਹਿੰਦੇ ਜੀ ਕਾਮਧੇਨ ਨਿਕਲਿਆ, ਪਾਰਜਾਤ ਹੈ, ਫਲਾਨਾ ਨਿਕਲਿਆ, ਉਹ ਨਿਕਲਿਆ। ਗੁਰੂ ਸਾਹਿਬ ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਵੀ ਉਹਦੇ ਪੈਦਾ ਕੀਤੇ ਆ। ਗਾਵਨ ਰਤਨ ਉਪਾਏ ਤੇਰੇ। 8 60 68 ਤੀਰਥ ਵੀ ਉਹਨੂੰ ਗਾਇਨ ਕਰ ਰਹੇ ਆ। 68 ਤੀਰਥ ਨਾਲੇ ਗਾਵਹਿ ਜੋਧ ਮਹਾਬਲ ਸੂਰਾ, ਵੱਡੇ ਵੱਡੇ ਯੋਧੇ ਮਹਾਬਲੀ ਸੂਰਮੇ। ਗਾਵਹਿ ਖਾਣੀ ਚਾਰੇ। ਖਾਣ ਕਹਿੰਦੇ ਆ ਜਿੱਥੋਂ ਕੁਛ ਉਤਪਤੀ ਹੁੰਦੀ ਹੈ ਕਿਸੇ ਚੀਜ਼ ਦੀ, ਜਿੱਦਾਂ ਆਪਾਂ ਕਹਿੰਦੇ ਨਾ ਸੋਨੇ ਦੀ ਖਾਣ ਹੈ, ਲੋਹੇ ਦੀ ਖਾਣ ਹੈ, ਪੱਥਰਾਂ ਦੀ ਖਾਣ ਹੈ, ਜਿੱਥੋਂ ਕੋਈ ਉਤਪਤੀ ਹੁੰਦੀ ਹੈ, ਇਹਨੂੰ ਖਾਣੀ ਆਖਿਆ। ਚਾਰ ਖਾਣੀਆਂ ਹਨ, ਅੰਡਜ, ਜੇਰਜ, ਸੇਤਜ, ਉਤਭੁਜ। ਕਈ ਜੀਵ ਅੰਡਿਆਂ ਤੋਂ ਪੈਦਾ ਹੁੰਦੇ ਆ, ਕਈ ਪਸੀਨੇ ਤੋਂ ਪੈਦਾ ਹੁੰਦੇ ਆ, ਕਈ ਜੇਰ ਤੋਂ ਪੈਦਾ ਹੁੰਦੇ ਆ, ਕਈ ਬਨਸਪਤੀ ਤੋਂ ਪੈਦਾ ਹੁੰਦੇ ਆ। ਅੰਡਜ, ਜੇਰਜ, ਸੇਤਜ, ਉਤਭੁਜ। ਪਰ ਗੁਰੂ ਸਾਹਿਬ ਜੀ ਨੇ ਅੱਗੇ ਜਾ ਕੇ ਕਿਰਪਾ ਕਰਨਗੇ, ਕਹਿੰਦੇ ਨੇ ਚਾਰੇ ਨਹੀਂ, ਕੇਤੀਆਂ ਖਾਣੀ, ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਇੱਥੇ ਗੁਰੂ ਸਾਹਿਬ ਮਹਾਰਾਜ ਉਹਨਾਂ ਦਾ ਖਿਆਲ ਪ੍ਰਗਟ ਕਰ ਰਹੇ ਆ, ਕਹਿੰਦੇ ਸਾਰੇ ਉਹਨੂੰ ਗਾ ਰਹੇ ਆ, ਸਾਰੇ ਉਹਨੂੰ ਗਾ ਰਹੇ ਹਨ। ਗਾਵੇ ਖਾਣੀ ਚਾਰੇ, ਗਾਵੇ ਖੰਡ ਮੰਡਲ ਬਰਭੰਡਾ, ਮਤਲਬ ਸਾਰੀ ਸ੍ਰਿਸ਼ਟੀ ਪਰਮਾਤਮਾ ਨੂੰ ਗਾਇਨ ਕਰ ਰਹੀ ਹੈ। ਕਰ ਕਰ ਰੱਖੇ ਧਾਰੇ, ਜਿਹੜੇ ਤੇਰੇ ਸਹਾਰੇ ਤੇ ਹਨ। ਸੇਈ ਤੁਧ ਨੂੰ ਗਾਵਹਿ ਜੋ ਤੁਧ ਭਾਵਨ। ਹਾਂ, ਹੇ ਪਰਮਾਤਮਾ, ਤੈਨੂੰ ਉਹੀ ਗਾਉਂਦੇ ਆ ਜਿਹੜੇ ਤੈਨੂੰ ਭਾਉਂਦੇ ਆ। ਰਤੇ ਤੇਰੇ ਭਗਤ ਰਸਾਲੇ, ਭਗਤੀ ਵਿੱਚ ਭਿੱਜੇ ਹੋਏ ਭਗਤ ਜਿਹੜੇ ਆ, ਭਗਤੀ ਵਿੱਚ ਭਿੱਜੇ ਹੋਏ ਤੈਨੂੰ ਗਾਇਨ ਕਰਦੇ। ਸੇਈ ਤੁਧ ਨੂੰ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਗਾਵਣ। ਹੁਣ ਗੁਰੂ ਸਾਹਿਬ ਇਹ ਨਹੀਂ ਕਹਿ ਰਹੇ ਕਿ ਮੈਂ ਸਾਰਾ ਕੁਝ ਬਿਆਨ ਕਰ ਦਿੱਤਾ, ਇੰਨਾ ਕੁਝ ਕਹਿ ਕੇ ਵੀ ਕਹਿ ਰਹੇ ਆ ਕਿ ਉਹ ਪਰਮਾਤਮਾ ਹੀ ਜਾਣਦਾ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨਾ ਆਵਣ, ਮੇਰੀ ਮੈਮੋਰੀ ਵਿੱਚ, ਮੇਰੇ ਚੇਤੇ ਵਿੱਚ, ਮੇਰੀ ਯਾਦ ਵਿੱਚ ਨਹੀਂ ਹੈ। ਕਿੰਨੇ ਉਹਨੂੰ ਗਾ ਰਹੇ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨਾ ਆਵਣ, ਨਾਨਕ ਕਿਆ ਵਿਚਾਰੇ। ਨਾਨਕ ਕੀ ਵਿਚਾਰ ਕਰ ਸਕਦੇ? ਜਪਜੀ ਸਾਹਿਬ ਦੇ ਵਿੱਚ ਸਿਰਫ ਦੋ ਵਾਰੀ ਨਾਨਕ ਦੇ ਕੱਕੇ ਨੂੰ ਔਂਕੜ ਆਇਆ। 18ਵੀਂ ਪੌੜੀ ਦੇ ਵਿੱਚ ਅਸੀਂ ਪੜ੍ਹਿਆ ਸੀ, ਨਾਨਕ ਨੀਚ ਕਹੇ ਵਿਚਾਰ, ਉੱਥੇ ਕੱਕੇ ਨੂੰ ਔਂਕੜ ਹੈ। ਤੇ 27ਵੀਂ ਪੌੜੀ ਦੇ ਵਿੱਚ ਸਿਰਫ ਦੋ ਵਾਰੀ ਨਾਨਕ ਦੇ ਕੱਕੇ ਨੂੰ ਔਂਕੜ ਆਉਂਦਾ।
ਤੇ ਇੱਥੇ ਗੁਰੂ ਸਾਹਿਬ ਮਹਾਰਾਜ ਕਹਿੰਦੇ, ਹੋਰ ਕੇਤੇ ਗਾਵਣ ਸੇ ਮੈਂ ਚਿਤ ਨ ਆਵਣ, ਨਾਨਕ ਕਿਆ ਵਿਚਾਰੇ। ਕਹਿੰਦੇ ਮੈਂ ਕੀ ਵਿਚਾਰ ਕਰ ਸਕਦਾ, ਸਭ ਕੁਝ ਪਰਮਾਤਮਾ ਹੈ। ਸੋਈ ਸੋਈ ਸਦਾ ਸੱਚ, ਉਹ ਹਮੇਸ਼ਾ ਹੀ ਸਦੀਵੀ ਤੌਰ ਤੇ ਹੋਂਦ ਵਾਲਾ ਹੈ। ਸਾਹਿਬ ਸਾਚਾ, ਉਹ ਮੇਰਾ ਮਾਲਕ ਹੋਂਦ ਵਾਲਾ ਹੈ। ਸਾਚੀ ਨਾਈ, ਉਹਦੀ ਵਡਿਆਈ ਵੀ ਸੱਚੀ ਹੈ। ਹੈ ਭੀ ਹੋਸੀ ਜਾਏ ਨਾ ਜਾਸੀ, ਰਚਨਾ ਜਿਨ ਰਚਾਈ। ਸਾਹਿਬ ਕਹਿੰਦੇ ਜਿਹੜੇ ਪ੍ਰਮਾਤਮਾ ਨੇ ਇਸ ਸੰਸਾਰ ਦੀ ਰਚਨਾ ਬਣਾਈ ਹੈ ਨਾ, ਹੈ ਭੀ ਹੋਸੀ ਜਾਏ ਨਾ ਜਾਸੀ, ਨਾ ਜਾਂਦਾ ਹੈ, ਕਿਉਂਕਿ ਉਹ ਸਭ ਕੁਝ ਪੈਦਾ ਕਰਨ ਵਾਲਾ ਹੀ ਉਹੀ ਹੈ। ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੂਕੇ ਭੋਗ। ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ। ਹੈ ਭੀ ਹੋਸੀ ਜਾਏ ਨਾ ਜਾਸੀ। ਕੌਣ ਕਹਿੰਦੇ? ਰਚਨਾ ਜਿਨ ਰਚਾਈ, ਜਿਹਨੇ ਇਹ ਰਚਨਾ ਰਚੀ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਇਹ ਸਾਰੀ ਮਾਇਆ ਪ੍ਰਮਾਤਮਾ ਨੇ ਪੈਦਾ ਕੀਤੀ ਹੈ। ਉਹਦੇ ਵਿੱਚ ਅਲੱਗ-ਅਲੱਗ ਰੰਗਾਂ ਦੇ ਲੋਕ, ਅਲੱਗ-ਅਲੱਗ ਭਾਂਤੀਆਂ ਦੇ ਲੋਕ, ਅਲੱਗ-ਅਲੱਗ ਜਿਨਸਾਂ ਦੇ ਲੋਕ ਵਸਦੇ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨ ਉਪਾਈ। ਇਹ ਨਹੀਂ ਕਿ ਪੈਦਾ ਕਰਕੇ ਛੱਡ ਦਿੱਤਾ ਸਾਰਾ ਕੁਛ। ਕਰ ਕਰ ਵੇਖੈ ਕੀਤਾ ਆਪਣਾ, ਉਹ ਕੀਤੇ ਨੂੰ ਦੇਖ ਰਿਹਾ। ਜਿਵ ਤਿਸ ਦੀ ਵਡਿਆਈ, ਇਹ ਉਹਦੀ ਵਡਿਆਈ ਆ ਪਰਮਾਤਮਾ ਦੀ, ਇਹ ਪਰਮਾਤਮਾ ਦੀ ਵਡਿਆਈ ਹੈ। ਕਰ ਕਰ ਵੇਖੈ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ। ਹਾਂ, ਜੋ ਉਹਨੂੰ ਭਾਉਂਦਾ ਉਹ ਕਰਦਾ ਹੈ। ਹੁਕਮ ਨਾ ਕਰਨਾ ਜਾਈ ਕਿ ਹੇ ਪਰਮਾਤਮਾ ਤੂੰ ਇੱਦਾਂ ਨਾ ਕਰ, ਤੂੰ ਇੱਦਾਂ ਕਰ, ਸਾਡੇ ਕਹਿਣ ਤੇ ਥੋੜ੍ਹੇ ਹੋਏਗਾ। ਹੁੰਦਾ ਕੀ ਹੈ? ਜੋ ਪਰਮਾਤਮਾ ਕਰਦਾ ਹੈ। ਸਾਡੇ ਸੋਚਣ ਨਾਲ ਕੁਛ ਨਹੀਂ ਹੁੰਦਾ। ਅਸੀਂ ਤਾਂ ਕੁਛ ਸੋਚਦੇ, ਹੁੰਦਾ ਕੁਛ ਹੈ। ਹੁਣ ਤਿਆਰੀ ਕਰ ਲਈ ਕਿ ਫਲਾਣੇ ਪਾਸੇ ਜਾਣਾ, ਪਰ ਉਹਦਾ ਹੁਕਮ ਹੈ ਕਿ ਇੱਧਰ ਜਾਣਾ। ਮਤਾ ਕਰੇ ਪੱਛਮ ਕੇ ਤਾਈਂ, ਪੂਰਬ ਹੀ ਲੈ ਜਾਤ। ਹੁਣ ਪਰਮਾਤਮਾ ਦੇ ਹੱਥ ਦੇ ਵਿੱਚ ਹੈ, ਮਨੁੱਖ ਦੇ ਹੱਥ ਵਿੱਚ ਨਹੀਂ ਹੈ। ਅਸੀਂ ਤਾਂ ਕਠਪੁਤਲੀਆਂ ਹਾਂ, ਜਿੱਦਾਂ ਉਹ ਨਚਾ ਰਿਹਾ ਅਸੀਂ ਨੱਚ ਰਹੇ ਹਾਂ। ਉਹ ਪਰਮਾਤਮਾ ਦੇ ਰਜ਼ਾ ਵਿੱਚ ਰਵਾਂਗੇ, ਹੁਕਮ ਦੇ ਵਿੱਚ ਰਵਾਂਗੇ। ਜਿਹੜਾ ਪਾਣੀ ਹੁੰਦਾ ਨਾ, ਪਾਣੀ ਉਹਦੀ ਰਜ਼ਾ ਵਿੱਚ ਚੱਲਦਾ। ਭੈ ਵਿੱਚ ਪਵਨ ਵਹੇ ਸਦ ਵਾਉ, ਭੈ ਵਿੱਚ ਚੱਲੇ ਲੱਖ ਦਰਿਆ। ਹਾਂ, ਜੇ ਕੋਈ ਮਨੁੱਖ ਤੈਰਦਾ ਨਾ, ਉੱਧਰ ਜਾਂਦਾ ਜਿੱਧਰ ਪਾਣੀ ਜਾ ਰਿਹਾ। ਜੇ ਹੁਣ ਕੋਈ ਉਲਟਾ ਜਾਣ ਲੱਗ ਜੇ ਤੇ ਡੁੱਬ ਜਾਏਗਾ, ਥੱਕ ਜਾਏਗਾ, ਕਿੰਨਾ ਕੁ ਸਰੀਰ ਨੂੰ ਚਲਾਏਗਾ, ਪਾਣੀ ਜਿੱਧਰੋਂ ਆ ਰਿਹਾ ਉੱਧਰ ਉਲਟਾ ਜਾਏਗਾ।
ਪਾਣੀ ਕੀ ਸਮਾਂ? ਹੁਕਮ। ਜਿਹੜਾ ਹੁਕਮ ਦੇ ਉਲਟ ਜਾਏਗਾ ਨਾ, ਇੱਕ ਦਿਨ ਥੱਕ ਕੇ ਟੁੱਟ ਜਾਏਗਾ, ਮਰ ਜਾਏਗਾ, ਖਤਮ ਹੋ ਜਾਏਗਾ। ਉਹਦਾ ਹੁਕਮ ਹੈ, ਉਹੀ ਕਰਦਾ ਹੈ, ਉਹ ਸਭ ਕੁਝ ਕਰ ਰਿਹਾ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਉਹਨੂੰ ਹੁਕਮ ਨਹੀਂ ਕੀਤਾ ਜਾ ਸਕਦਾ। ਨਾਨਕ ਹੁਕਮ ਨਾ ਚੱਲਈ, ਨਾਲ ਖਸਮ ਚੱਲੇ ਅਰਦਾਸ। ਉਹਦੇ ਅੱਗੇ ਤਾਂ ਅਸੀਂ ਪ੍ਰਾਰਥਨਾ ਕਰ ਸਕਦੇ ਹਾਂ, ਉਹਦੇ ਅੱਗੇ ਤਾਂ ਅਸੀਂ ਅਰਜ਼ੋਈ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ। ਤੇ ਉਹ ਅਸੀਂ ਸੋਚੀਏ ਨਾ, ਅਸੀਂ ਸੋਚਦੇ, ਅਸੀਂ ਤਾਂ ਬਹੁਤ ਕੁਝ ਸੋਚਦੇ ਹਾਂ। ਜਿਹੜੇ ਅੱਜ ਲੈਂਦੇ ਪੜ੍ਹੇ ਲਿਖੇ ਲੋਕ, ਜੇ ਗੁਰੂ ਗੋਬਿੰਦ ਸਿੰਘ ਜੀ ਅੰਮ੍ਰਿਤ ਦੀ ਗੱਲ ਨਾ ਕਰਦੇ, ਉਹ ਭਾਈ ਸਾਡੇ ਤੋਂ ਛੋਟਾ ਨਹੀਂ ਹੈ, ਸਾਡੇ ਤੋਂ ਵੱਡਾ ਹੈ, ਉਹ ਸਾਡੇ ਭਲੇ ਵਾਸਤੇ ਸਭ ਕੁਝ ਕਰਕੇ ਗਏ। ਸਭ ਦੀਆਂ ਰਹਿਮਤਾਂ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਵਾਸਤੇ ਕੀਤੀਆਂ ਹਨ। ਹੁਣ ਉਹ ਜੋ ਚੰਗਾ ਕਰਦਾ, ਉਹ ਸਾਡੇ ਵਾਸਤੇ ਕੀਤਾ, ਭਲਾ ਕੀਤਾ, ਸਾਡੇ ਵਾਸਤੇ ਕੀਤਾ। ਅਸੀਂ ਹੁਕਮ ਨਹੀਂ ਕਰ ਸਕਦੇ, ਅਸੀਂ ਤਾਂ ਅਰਦਾਸ ਕਰ ਸਕਦੇ ਹਾਂ, ਬੇਨਤੀ ਕਰ ਸਕਦੇ ਹਾਂ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਤੇ ਗੁਰੂ ਸਾਹਿਬ ਇੱਥੇ ਇੰਨਾ ਬਿਆਨ ਕਰਕੇ ਵੀ ਕਹਿ ਰਹੇ ਆ, ਕਹਿੰਦੇ ਉਹਦੀ ਰਜ਼ਾ ਦੇ ਵਿੱਚ ਰਹਿਣਾ ਹੀ ਮਨੁੱਖ ਨੂੰ ਫੱਬਦਾ ਹੈ। ਉਹ ਪਰਮਾਤਮਾ ਹੈ, ਉਹੀ ਪਾਤਸ਼ਾਹ ਹੈ, ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਜੇ ਉਹਦੀ ਰਜ਼ਾ ਵਿੱਚ ਰਵਾਂਗੇ, ਉਹਦੇ ਹੁਕਮ ਦੇ ਵਿੱਚ ਰਵਾਂਗੇ, ਕਦੇ ਦੁਖੀ ਨਹੀਂ ਹੋਵਾਂਗੇ। ਤੇ ਜਿਹੜੇ ਉਹਦੇ ਹੁਕਮ ਤੋਂ ਆਕੀ ਹੋ ਜਾਂਦੇ ਆ, ਕਿਉਂਕਿ ਸਤਿਗੁਰੂ ਨੇ ਤਾਂ ਪ੍ਰੈਕਟੀਕਲ ਕਰਕੇ ਦਿਖਾਇਆ। ਹੁਣ ਉਹਦਾ ਹੁਕਮ ਹੀ ਹੈ ਨਾ, ਗੁਰੂ ਸਾਹਿਬ ਮਹਾਰਾਜ ਕਹਿੰਦੇ ਉਹਦਾ ਹੁਕਮ ਹੈ ਵੀ ਤੱਤੀ ਤਵੀ ਤੇ ਬੈਠੇ ਆ, ਫਿਰ ਵੀ ਉਹਦਾ ਹੁਕਮ ਹੈ। ਉਹਨੂੰ ਨਹੀਂ ਆਖਿਆ ਵੀ ਤੂੰ ਚੰਗਾ ਨਹੀਂ ਕਰ ਰਿਹਾ, ਅਫਸੋਸ ਨਹੀਂ ਕੀਤਾ। ਉੱਥੇ ਵੀ ਕਹਿੰਦੇ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਤੇ ਅਸੀਂ ਜਿੱਦਣ ਬਾਣੀ ਨੂੰ ਸਮਝਣ ਲੱਗ ਗਏ ਨਾ, ਬਾਣੀ ਜੋ ਸਤਿਗੁਰੂ ਮਹਾਰਾਜ ਦਾ ਉਦੇਸ਼ ਸੀ, ਜੋ ਸਤਿਗੁਰੂ ਮਹਾਰਾਜ ਦਾ ਸਿਧਾਂਤ ਸੀ, ਜਿੱਦਣ ਸਮਝੇ ਆ, ਸਮਝਾਂਗੇ, ਉਦਣ ਸਾਨੂੰ ਜੀਵਨ ਦੇ ਵਿੱਚ ਬਹੁਤ ਵੱਡੀ ਸਫਲਤਾ ਮਿਲੇਗੀ। ਨਹੀਂ ਤਾਂ ਸਾਡੇ ਵਿੱਚ ਵੀ ਭਰਮ ਹਨ। ਇਹ ਕਈ ਜਗ੍ਹਾ ਮੈਂ ਸੁਣਿਆ, ਇੱਕ ਜਗ੍ਹਾ ਦੀ ਕੋਈ ਗੱਲ ਸੁਣਾ ਰਿਹਾ ਸੀ, ਕਿਸੇ ਦੇ ਘਰੋਂ ਕਿਸੇ ਦੇ ਮਰਗ ਦਾ ਪਾਠ ਸੀ, ਉੱਥੋਂ ਗੁਰੂ ਸਾਹਿਬ ਦਾ ਸਰੂਪ ਆਇਆ। ਦੂਸਰੀ ਜਗ੍ਹਾ ਆਨੰਦ ਕਾਰਜ ਦੀ, ਕਹਿੰਦੇ ਸਰੂਪ ਦੂਸਰਾ ਦਿਓ, ਇਹ ਨਹੀਂ ਲੈ ਕੇ ਜਾਣਾ, ਇਹ ਮਰਗ ਤੋਂ ਆਇਆ। ਸਾਡੀ ਸੋਚ ਕਿੱਥੇ ਹੈ? ਬਾਣੀ ਕੀ ਕਹਿ ਰਹੀ ਹੈ ਔਰ ਅਸੀਂ ਕਿਹੜੇ ਚੱਕਰਾਂ ਦੇ ਵਿੱਚ ਪੈ ਗਏ? ਬਾਣੀ ਤਾਂ ਸਾਡਾ ਜੀਵਨ ਦਾ ਆਧਾਰ ਸੀ। ਜਿੱਦਣ ਅਸੀਂ ਬਾਣੀ ਨੂੰ ਸਮਝਣ ਲੱਗ ਗਏ, ਬਾਣੀ ਨੂੰ ਜੀਵਨ ਦਾ ਆਧਾਰ ਸਮਝ ਲਿਆ ਕਿ ਇਹ ਮੇਰੇ ਜੀਵਨ ਦਾ ਆਧਾਰ ਹੈ, ਫਿਰ ਕਿ ਦੇਖੋ ਸਫਲਤਾ ਮਿਲੇਗੀ। ਕਦੇ ਕੋਈ ਅਸੀਂ ਗਿਲਾ ਨਹੀਂ ਕਰਾਂਗੇ ਕਿ ਪ੍ਰਮਾਤਮਾ ਭਲਾ ਹੀ ਕਰਦਾ ਹੈ। ਜੇ ਇਹੀ ਪੰਕਤੀਆਂ ਸਾਡੇ ਜੀਵਨ ਦੇ ਵਿੱਚ ਆ ਜਾਣ, ਉਹ ਪਾਤਸ਼ਾਹ ਹੈ, ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਸੋ ਪਾਤਸ਼ਾਹ ਸਾਹਾ ਪਾਤ ਸਾਹਿਬ, ਨਾਨਕ ਰਹਿਣ ਰਜਾਈ। ਉਹਦੀ ਰਜ਼ਾ ਵਿੱਚ ਰਹਿਣਾ ਇਸ ਮਨੁੱਖ ਨੂੰ ਫੱਬਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।